ਕਿੰਨੇ ਦੇ ਆ? ਮੋਟੇ ਆ, ਦੇਖਦਾ ਕੀ ਆ?
ਉਹ ਦੇਖ ਲੈ ਬੋਟੇ।
ਕਿੱਥੋਂ ਤੱਕ ਆ? ਇੱਥੋਂ ਤੱਕ?
ਹਾਂ।
ਹਾਂ, ਵਿੱਚ ਕੀ ਹੈ ਯਾਰ?
ਓਏ ਆ ਵਿੱਚੇ ਚੱਲ ਜੂ, ਚੱਲ।
ਦੱਸ ਕੀ ਰੇਟ?
ਉਹ ਵੀ ਤਾਂ ਦੇਖ ਲੈ।
ਉਹ ਬੱਠ ਸਾਰੇ।
ਦੱਸ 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 ਕੀ ਰੇਟ?
ਚੱਲ ਬੋਲ। ਸੱਤ ਦੇ ਹਿਸਾਬ ਨਾਲ ਲੈ ਜਾ।
ਪੱਚੀ ਸੌ ਦੇ ਪਾ, ਪੱਚੀ ਸੌ ਦੇ ਪਾ।
ਹੈਂ?
ਕਿਉਂ ਜਾ ਹੋ ਤੇ ਹੋਰ
ਸੱਤ ਵਾਲੇ ਕੋਈ ਸੱਤ ਵਾਲੇ ਬੱਕਰੇ ਕਿੰਨੇ?
ਚੱਲ ਘੱਟ ਦੇ ਦੇ ਇੱਕ ਆ ਵੀ ਪਾਲਾ ਆ ਖੜੀ ਆ।
ਇਹ ਨਹੀਂ ਪੈਂਦੀ, ਮੂੰਹ 'ਚ ਦੰਦ ਨਹੀਂ ਇਹਦੇ।
ਚੱਲ ਆ ਨਾ ਬੋਲ।
ਕਿੰਨੇ ਦੀ?
ਹਾਂ ਚੱਲ ਬੋਲ ਬੋਲ।
ਤਿੰਨ ਹਜ਼ਾਰ ਨੂੰ ਪਾ ਦੇ।
ਉਹ ਜਵਾਰ ਕਿੱਥੋਂ ਤਿੰਨ ਹਜ਼ਾਰ ਵਾਲਾ
ਕੋਈ ਆਹ ਤਾਂ ਨਹੀਂ ਤਿੰਨ ਵਾਲਾ ਜਿਹੜਾ ਅਸੀਂ ਪਾਈ ਜਾਂਦੇ ਵਿੱਚ।
ਉਹ ਕੀ ਇਹਨਾਂ ਚ ਇਹਦੇ ਚ
ਆ ਕੱਢ ਦੇ।
ਇਹਨਾਂ 'ਚ ਹੈ ਕੀ ਆ? ਲੈ ਦੱਸ, ਆਹ ਦੋਨਾਂ 'ਚ
ਆਹ ਤੇ ਬੱਕਰੇ ਮੋਟੇ ਆ।
ਕਿਹੜੇ ਬਾਲੇ
ਮੈਂ ਕਹਿੰਦਾ ਮੋਟੇ ਖੜੇ ਆ ਇਹ।
ਉਹ ਗੱਲ ਕਰ ਝੋਲੀ ਦੇ ਵਿੱਚ ਚਲੇ ਨੇ ਤਾਂ
ਮੋਟੇ ਗਾ
ਲੈ,
ਕਰਕੇ।
ਨਹੀਂ ਜਰੇ ਤਾਂ ਫਿਰ ਹੁਣ ਅਸੀਂ ਤਾਂ ਨਹੀਂ ਉਹਦੇ ਪੈਸੇ ਦੇਣੇ ਜਰੇ ਤੇ।
ਮੈਂ ਥੋੜਾ ਚਾਰ ਕੇ ਲਿਆਉਂਗਾ ਲਿਆਉਂ ਚਾਰ ਕੇ ਮੈਂ ਥੋੜਾ ਲਿਆਉਂਗਾ।
ਹੈਗਾ
ਇਕੱਤੀ ਸੌ ਨੂੰ ਪਾ ਦੇ, ਇਕੱਤੀ ਸੌ ਨੂੰ।
ਹੈ ਨਹੀਂ ਫੇਰ
ਇਧਰ ਮੇਰੇ ਕੰਨੀ ਮੂੰਹ ਕਰ, ਬੱਤੀ ਸੌ ਨੂੰ ਪਾਉਣੇ ਆ, ਪੈਂਤੀ ਨੂੰ ਪੈਣਗੇ।
ਨਹੀਂ ਪਾਉਂਦੇ, ਇਹ ਬਾਹਲੀ ਦੂਰ ਆ।
ਉਹਨੂੰ ਪੁੱਛ ਕੇ ਦੇ ਦੇਣੇ ਲਾਸਟ ਦਾ ਇਹਦਾ ਪੁੱਛ।
ਉਹ ਲਾਸਟ ਦੱਸ ਕਿੰਨੇ ਦੇਣੇ?
ਉਹ ਨਹੀਂ ਬਣਦੇ ਇਹ।
ਇੱਥੇ ਖੜ ਕੇ ਗੱਲ ਕਰ ਯਾਰ ਬੰਦੇ ਵਾਲੀ ਕੋਈ ਦੋ। ਕਿੰਨੇ ਪਾਉਣੇ ਲਾਸਟ?
ਚੱਲ ਛੇ ਦੇ ਹਿਸਾਬ ਲੈ ਜਾ, ਪਚਵੰਜਾ ਸੌ ਦੇ ਹਿਸਾਬ ਲੈ ਜਾ, ਚਿੱਤ ਮੰਨਦਾ ਲੈ ਜਾ, ਨਹੀਂ ਹੁਣ ਇਦੋਂ ਘੱਟ ਮੈਨੂੰ ਕਹੀਂ ਨਾ।
ਸੀ ਦੇ ਹਿਸਾਬ ਨੂੰ ਹੈਗੇ ਆ ਬਾਰਾਂ ਬਾਰਾਂ ਕਿਲੋ ਦੱਸ ਦੇ ਤੂੰ।
ਚੰਗਾ ਅਸੀਂ ਬੋਲਦੇ ਨਹੀਂ।
ਮੈਂ ਕਿਹਾ ਇਦੋਂ ਘੱਟ ਨਾ ਕਹੀਂ, ਇਦੋਂ ਘੱਟ ਨਾ ਕਹੀਂ ਬਸ।
ਪੈਂਤੀ ਸੌ ਰੁਪਏ ਨੂੰ ਪੈਂਦੇ ਆ ਜੇ ਚਿੱਤ ਮੰਨਦਾ ਤਾਂ ਪਾਲਾ। ਬਾਲੇ ਮੋਟੇ ਆ ਵੀ ਗੋਗੜਾਂ ਪੈਂਦੀਆਂ ਇਹਨਾਂ ਦੇ,
ਦੁੱਧ ਨੂੰ
ਦੰਦਾਂ ਨਹੀਂ।
ਸਾਢੇ ਗਿਆਰਾਂ ਨੇ, ਸਾਢੇ ਗਿਆਰਾਂ ਨੇ, ਸਾਢੇ ਗਿਆਰਾਂ ਨੇ ਕਰ ਦੋ, ਸਾਢੇ ਗਿਆਰਾਂ ਨੇ, ਸਾਢੇ ਗਿਆਰਾਂ।
ਕਿਵੇਂ? ਕਿੰਨੇ ਦੀਆਂ? ਸਾਢੇ ਅੱਠ ਦੀ,
ਸਾਢੇ ਗਿਆਰਾਂ ਕੀ ਇਹਨਾਂ ਦੇ ਵਿੱਚ
ਸਾਢੇ ਗਿਆਰਾਂ ਦੀਆਂ ਕਿਵੇਂ ਪੈਣਗੀਆਂ ਤਾਂ ਯਾਰ?
ਬੱਕਰੀ ਵੇਖਦੇ ਯਾਰ, ਕਿਹੜੀ ਬੱਕਰੀ ਹੈ?
ਬੜਾ ਦੁੱਧ ਇਹਦੇ ਥੱਲੇ, ਇਹਦੇ ਨਾਲ
ਦੁੱਧ ਤੈਨੂੰ ਕਿਹਾ ਦੁੱਧ ਰੱਖ ਲੈ, ਤੂੰ ਆਪਦਾ ਥਣ ਵੱਢ ਲਾ।
ਉਹ ਹੁਣ ਮੈਂ ਅੱਗੇ
ਨਹੀਂ ਨਹੀਂ ਵੇਰਕਾ ਵਾਲਿਆਂ ਨਾਲ ਪਾਲ ਗਏ ਹਿੱਸਾ ਫਿਰ ਜੇ ਦੁੱਧ ਦਾ ਕੰਮ ਚਲਾਉਣਾ ਤਾਂ।
ਚਾਚੂ ਤੇ ਲਿਆ ਕੇ ਤੂੰ ਥਣ ਵੱਢ ਲਾ ਆਪਦੇ ਦੁੱਧ ਵਾਲੇ ਲੈ ਜਾ।
ਉਹ ਯਾਰ
ਦੁੱਧ ਨੂੰ ਬੜਾ ਇਹਦੇ ਥੱਲੇ ਦੋ ਕਿਲੋ ਦੁੱਧ ਹੈਗਾ। ਵੇਰਕਾ ਵੇਰਕਾ ਵਾਲਿਆਂ 'ਚ ਹਿੱਸਾ ਪਾਉਣਾ ਅਸੀਂ ਗੱਲ।
ਕਿੰਨੇ ਵੇਖਦੇ ਸੀ?
ਦੱਸ ਦੱਸ ਕਿੰਨੇ ਦੇ ਨੇ?
ਆ ਬੋਲ ਗਿਆ ਕਿੰਨੇ ਪਾਣੇ?
ਪੰਜ ਹਜ਼ਾਰ ਦੀਆਂ ਤੈਨੂੰ।
ਗਿਆਰਾਂ ਹੀ
ਨਹੀਂ ਪੈਂਦੀਆਂ।
ਫਿਰ ਕਿੰਨੇ ਪਾਣੇ?
ਸੰਗਰੀਏ ਦੇ ਜਹਾਰੇ ਵਾਂਗੂ ਤਾਂ ਸੁੱਕੀ ਪਈ ਆ ਆਹ।
ਉਹ ਤੇ ਸੁੱਤੇ ਪਏ ਹੋਣੇ ਵਾਲੇ ਬੋਲ ਹੈ।
ਹਾਂ, ਸੱਤ ਹਜ਼ਾਰ ਦੀ ਪਾ ਦੇ ਜੋੜੀ।
ਉਹ ਨਹੀਂ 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 ਯਾਰ, ਬੋਲੋ
ਬੋਲ ਇਹਦੇ ਹੈ ਨਹੀਂ ਤਾਂ ਇਹਦੇ ਵਿੱਚ ਹੀ ਹੈ ਨਹੀਂ ਗੱਲ। ਇਹਦੇ ਨਾਲ ਤਾਂ ਮੇਰਾ ਬੱਕਰਾ ਤਕੜਾ ਹੋਊਗਾ, ਆਖੜਾ ਇੱਥੇ ਸੁੱਕਿਆ ਜਾ ਇਹਦੇ ਨਾਲੋਂ। ਇਹਦੇ ਹੀ ਮੁੱਲ ਆ ਬਸ, ਇਹਦਾ ਕੁਛ ਨਹੀਂ।
ਕਿਉਂ ਪਾਣੀ ਯਾਰ ਲਾ
ਕਿੰਨੇ ਦੇਣੇ ਫਿਰ? ਨਹੀਂ ਪੈਂਦੇ।
ਵੇਖਤੇ ਨਹੀਂ ਮਨ ਬਹੁਤ ਸ਼ਾਮ ਉਹ ਚੱਕ ਕੇ ਵੇ ਵਜਨ ਤੇ ਹੋਵੇ
ਸਾਢੇ ਸੱਤ ਕੇ ਪੈ ਰਹੇ ਆ। ਚਿੱਤ ਮੰਨਦਾ ਤਾਂ ਪਾ ਲੈ। ਹਾਂ ਹੈ ਨਹੀਂ ਤਾਂ ਹੈ ਕੁਛ ਇਹਦੇ ਚ। ਚੱਕ ਕੇ ਨਹੀਂ ਮੈਂ, ਮੇਰਾ ਤਾਂ ਅੱਗੇ ਆ ਪੱਥਲੀਆਂ ਹੱਲੀਆਂ ਪਈਆਂ ਗਈਆਂ।
ਵਜਨ ਤੇ। ਨਹੀਂ ਨਹੀਂ ਯਾਰ, ਤੇਰੀ ਕਿਸਮ ਨਹੀਂ ਨਹੀਂ ਐਸਾ ਥੋੜਾ।
ਬੋਲ ਬੋਲ। ਸਾਢੇ ਸੱਤ ਕਹਿੰਦਾ ਯਾਰ।
ਉਹ ਨਹੀਂ ਯਾਰ, ਤੂੰ ਆ ਜਾ ਯਾਰ। ਉਹ ਬਸ
ਪਾਣੀਆਂ ਪਾਲਾ ਪਾਲਾ ਪਾਲਾ, ਖਿੱਚੀ ਫਿਰੇਗਾ। ਵਪਾਰੀ ਵਪੂਰੀ ਨਹੀਂ ਆਏ ਅੱਜ ਤਾਂ, ਮਦਾਰੀ ਆਇਆ, ਵਪਾਰੀ ਕੋਈ ਨਹੀਂ ਆਇਆ।
ਉਹ ਆ ਜਾ ਯਾਰ।
ਪਾ ਦੇ।
ਮੈਂ ਬਾਤ ਕੌਣ ਦੇ ਦੂੰਗਾ।
ਉਹ ਤੇਰਾ ਭੇਜਾ ਹੱਲ ਗਿਆ ਤਾਇਆ, ਤੇਰਾ ਆਹ ਹੱਲ ਗਿਆ ਗਰਮੀ ਨਾਲ।
ਨਹੀਂ ਅੱਲਾ ਤੇਰੀ ਸੇ ਅੱਲਾ ਨਹੀਂ।
ਉਹ ਤੇਰਾ ਚਾਚਾ ਚਾਚਾ ਕਰਕੇ ਮਾਲ ਪਾਉਣਾ ਪੈਂਦਾ ਗਾਹਾਂ ਵੀ।
ਉਹ ਅਸੀਂ ਵੀ ਚਾਚਾ ਦਾ ਕਰਕੇ ਲਿਆਣਾ ਕੀ
ਲੈ ਜਾ ਚਾਚਾ, ਲੈ ਜਾ ਚਾਚਾ, ਐ ਕਰਨਾ ਪੈਂਦਾ।
ਤੇਰੀ ਸਾਰੀ ਇਹਨਾਂ ਨੂੰ ਪਾ ਗਿਆ ਇਹਨਾਂ ਲੈ ਯਾਰ ਨੌ ਹਜ਼ਾਰ ਦੇ ਬਾਅਦ ਤੇਰੀ
ਪਾ ਦੇ, ਮੰਨ ਗਏ। ਹਾਂ, ਅੱਠ ਤੱਕ ਜਾਣਗੀਆਂ, ਇਦੋਂ ਤਾਂ ਚੜਦੀਆਂ ਨਹੀਂ।
ਇੱਕ ਵੇਖ ਤੇ ਸੀ ਯਾਰ।
ਅੱਠ ਤੱਕ ਜਾਣਗੀਆਂ ਜੇ ਚਿੱਤ ਮੰਨਦਾ ਤਾਂ ਪਾ ਦੇ।
ਚਲੋ ਠੀਕ ਹੈ, ਮੈਂ ਲੈ ਲਿਆ।
ਓ ਰੇਜਮਾ, ਓ ਰੇਜਮਾ, ਉਰੇ ਆ।
ਇਹਨਾਂ
ਉਰੇ ਤਾਂ ਅੱਗੇ ਆ ਜਾਓ।
ਲੈਣ ਦੇਣ ਵਾਲੀ ਹੈ ਤੂੰ ਵਾਲਾ ਐ ਨਹੀਂ ਹੈਗਾ ਮੰਡੀ।
ਇੱਕੋ ਰੇਟ ਦਾ ਪੂਰੇ ਦਸ ਹਜ਼ਾਰ ਦੀ ਪਾ ਦੇ।
ਦਸ ਹਜ਼ਾਰ ਦਾ।
ਭੱਜੀ ਨਾ, ਹਜੇ ਚੱਲ ਰਿਹਾ ਬਾਬਾ।
ਨਹੀਂ ਨਹੀਂ ਭੱਜਣਾ, ਮੈਂ ਵੇਚਣਾ ਹੈਗਾ।
ਹੋਰ ਕਿੰਨੇ ਦੇਣੇ ਆ ਫਿਰ ਦੱਸ, ਕਿੰਨੇ ਦੇਣੇ? ਲਾਸਟ ਦੱਸ ਦੇ ਬਸ, ਲਾਸਟ ਦੱਸ ਦੇ, ਉਹਨੇ ਦੇ ਹੈ ਨਹੀਂ।
ਲਾਸਟ ਹੀ ਦੱਸਿਆ ਮੈਂ ਤਾਂ,
ਲਾਸਟ ਆ ਕੇ ਦੱਸ, ਲਾਸਟ ਜਮਾ।
ਜਮਾ ਲਾਸਟ ਦੱਸਿਆ।
ਤੂੰ ਪੱਕਾ ਮੰਗ ਫਿਰ, ਪੱਕੇ ਮੰਗ ਤੂੰ, ਮੰਗ ਰੇਸ਼ਮਾ ਪੱਕੇ।
ਹਾਂ, ਸਾਢੇ ਦਸ ਦੇ ਪਾ ਦੇ।
ਨਾ
ਪੱਕੇ ਕਿਵੇਂ ਮੰਗਾ?
ਪੂਰੇ ਗਿਆਰਾਂ ਹਜ਼ਾਰ ਦੇ ਪਾਉਣੇ ਆ?
ਤੇਰੇ ਵਾਂਗੂ ਤਾਂ ਨਹੀਂ ਮੰਗੇ ਜਾਂਦੇ,
ਨਾ,
ਕਿੰਨੇ ਦੇ ਪਾਉਣੇ ਆ ਫਿਰ ਐਂ ਦੱਸ, ਕਿੰਨੇ ਦੇ ਪਾਉਣੇ ਆ?
ਤੇਰੇ ਵਾਂਗੂ ਤਾਂ ਨਹੀਂ ਮੰਗੇ ਜਾਂਦੇ।
ਪੰਜ ਸੌ ਘੱਟ ਦੇ ਦੇ,
ਪੰਦਰਾਂ ਪੰਦਰਾਂ ਛੱਡ ਕੇ ਦੱਸ ਯਾਰ, ਫੇਰ ਵਿਕਣਗੇ ਰਿਹਾ ਫੇਰ ਨਹੀਂ। ਤੈਨੂੰ ਮੈਂ ਆਹ ਅਸਲ ਗੱਲ ਇਹ ਦੱਸਦਾ,
ਪੰਜ ਸੌ ਘੱਟ ਦੇ ਦੇ।
ਪੰਜ ਹਜ਼ਾਰ ਦੇ ਦਿੰਦੇ।
ਸੌ ਵੱਧ ਲੈ ਲੈ।
ਅੱਛਾ
ਕਿਉਂ ਜ਼ਿਆਦਾ ਬੋਲ ਵੱਖੀ ਕਹਿੰਦਾ ਹੁਣ।
ਬੋਲ। ਗਿਆਰਾਂ ਹਜ਼ਾਰ ਕਹਤਾ ਯਾਰ,
ਚੱਲ ਬਸ ਆ ਜਾ।
ਕਿੰਨਾ
ਗਿਆਰਾਂ, ਸਾਢੇ ਗਿਆਰਾਂ ਦੇ ਪਾਉਣੇ ਆ?
ਨਾ,
ਹੋਰ ਕਿੰਨੇ ਪਾਉਣੇ ਆ?
ਪੰਜ ਸੌ ਘੱਟ ਕਹਿ ਤਾ ਤੈਨੂੰ।
ਪੰਜ ਸੌ ਹੁਣ ਤਾਂ ਮੈਂ ਵੀ ਪੰਜ ਸੌ ਵੱਧ ਚੱਕਤਾ। ਪੂਰੇ ਬਾਰਾਂ ਹਜ਼ਾਰ ਦੇ ਦੇਣੇ ਆ। ਕੰਨਾਂ ਜਿਹਾਂ 'ਚ ਨਾ ਗੱਲਾਂ ਕਰਿਆ ਕਰ, ਇਹ ਟਾਂਗਾਂ ਪੈਣਗੀਆਂ ਤੇਰੇ ਕਦੇ।
ਦੇ, ਫੜਾ ਦੇ ਯਾਰ, ਫੜਾ ਦੇ।
ਨਹੀਂ ਯਾਰ,
ਚੰਗਾ ਫਿਰ ਯਾਰ, ਤੂੰ ਮੰਨਦਾ ਨਹੀਂ ਨਾ।
ਬੰਦਾ ਬਣ ਜਾ ਨੋਣੀ।
ਐ ਤਾਂ ਕਹਿ ਫੜਾ ਦੇ, ਫੜਾਉਂਦਾ ਨਹੀਂ। ਆ ਦੇ
ਤੈਨੂੰ ਨਾ ਉਹ ਨਹੀਂ, ਉਹ ਨਹੀਂ ਦੇਣਾ ਤੈਨੂੰ, ਭੱਜਿਆ ਨਹੀਂ ਜਾਣਾ। ਗਿੱਲੇ 'ਚ ਆ, ਗਿੱਲੇ 'ਚ ਆ, ਗਿੱਲੇ 'ਚ ਪੈਸੇ ਵੇਚਦੀ। ਟਾਂਗਾ ਤੇਰੇ ਪੈਣਗੀਆਂ ਜਿਵੇਂ ਬਿੱਜੂ ਦੇ ਗਧਾਲੇ ਵੜਦੇ ਹੁੰਦੇ ਆ।
ਪਾਦਾ ਫੜਾਉਂਦਾ ਸੀ, ਆ ਫੜਾਉਂਦਾ ਸੀ।
ਲੈ ਫੜਾ, ਮੈਂ ਦਿੰਨਾ ਪੈਸੇ। ਮੇਰੇ ਨਾਲ ਕਰ ਇੱਧਰ ਗੱਲ ਹੈ, ਉੱਧਰ ਕੀ ਕਰਦਾ? ਹੋਰ ਪਾਉਣੇ ਕਿੰਨੇ ਦੇ ਆ?
ਪੂਰੇ ਪੰਦਰਾਂ ਦੇ ਲੈ ਆ ਯਾਰ।
ਸਾਢੇ ਬਾਰਾਂ ਦੇ ਪਾਉਣੇ ਆ? ਪਾ ਦੇ ਉਹਨੂੰ।
ਫੜਾ ਦੇ ਓ, ਫੜੇ
ਲੈ ਫੜ ਯਾਰ,
ਇੱਕ ਮਿੰਟ ਪੁੱਛ ਲੈਂਦੇ, ਇੱਕ ਮਿੰਟ ਪੁੱਛ ਲੈਂਦੇ।
ਫੜ ਬਾਈ, ਫੜ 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 ਫੜਾ ਇਹਨੂੰ, ਮਗਰ ਲੱਗ ਜਾਂਦੇ।
ਸਾਢੇ ਬਾਰਾਂ ਦੇ ਪੈਂਦੇ ਆ?
ਫੜ
ਇੱਕ ਮਿੰਟ ਰੁਕੋ। ਸਾਢੇ ਬਾਰਾਂ ਦੇ ਪੈਂਦੇ ਆ?
ਕਿਹੜੇ
ਆਹ
ਫੜ ਫੜ
ਉਹ ਮਹਿੰਗੇ ਪੈਂਦੇ ਆ।
ਉਹ ਦੇਖ ਲੈ ਜੇ ਪੈਂਦੇ ਆ। ਪਾ ਲਾ ਯਾਰ, ਆ ਲੈ ਫੜ।
ਫੜ ਲੈ, ਫੜ ਲੈ, ਫੜ ਲੈ। ਹੁਣ
ਲਿਖਾਈ ਇਹਦੀ
ਲਿਖਾਈ ਨਾ ਆਪੋ ਆਪਣੀ ਲਿਖਾਈ ਆ, ਧੱਕਾ ਨਹੀਂ ਵੀਰ ਜੀ, ਧੱਕਾ ਨਹੀਂ।
ਲਿਖਾਈ ਆਪੋ ਆਪਣੀ ਆ। ਕੋਈ ਮਾਮੇ, ਕੋਈ ਮਾਮੇ ਭੂਆ ਦੇ ਪੁੱਤ ਨਹੀਂ ਲੱਗਦੇ ਵੀ ਤੁਹਾਡੀ ਰਿਆਤ ਕਰੂੰ ਦੋਨਾਂ ਨੂੰ।
ਹਰੀ ਮੈਡਮਾਂ ਦੀ
ਠੀਕ ਹੈ, ਬੱਦਲ ਦੇ।
ਆ ਮੂਵੀ ਚੱਲ ਰਹੀ ਹੈ ਕਿ ਇੱਕ ਤਾਂ ਹੋ ਗਿਆ।
ਠੀਕ ਹੈ,
ਆ ਵੀ ਆਪਣੇ ਵੀ ਪਵਾਓ।
ਪਾਓ ਕਿੰਨੇ ਦੇ ਆਏ? ਅੰਬਾਲੇ ਤੋਂ ਮੁੜੇ ਹੋਏ ਆ।
ਨਹੀਂ, ਅੰਬਾਲੇ ਤੋਂ ਨਹੀਂ ਮੋੜਿਆ ਇੱਕ ਵੀ, ਬਸ ਇੱਕ ਨਹੀਂ ਮੋੜਿਆ ਜੀ ਬਸ।
ਆ ਬੰਦੇ ਨੂੰ ਅੰਬਾਲੇ ਬੰਦੇ ਨਾਲ ਕਰਨਾ ਕਲੱਚ ਇਹਦਾ ਵਾਲੇ ਚੰਗਾ। ਹਾਂ, ਇਹਨਾਂ ਐ ਕਰਕੇ ਕੰਨ 'ਚ ਕਰਕੇ ਜੇ ਸੌਦਾ ਕਰਦੇ ਹੁੰਦੇ ਐ ਕੰਨ 'ਚ ਕਰਕੇ ਫੂਕ ਮਾਰ।
ਮੇਰਾ ਪਾ ਫੜ।
ਭੈੜੀ ਮਾੜੀ ਗੱਲ ਆ ਨਾ।
ਪੱਕੇ ਮੰਗੀ।
ਪੱਕੇ ਪੱਕੇ।
ਜਿਹਨੇ ਦੇ ਲਾਏ ਲਾਏ ਆ, ਪੱਕੇ ਮੰਗ। ਬੋਲ ਬੋਲ ਬੋਲ।
ਇਹ ਤਾਂ ਦਸ ਕਹਿੰਦਾ ਤਾਇਆ।
ਬੋਲ।
ਛੇ ਹਜ਼ਾਰ ਦੇ ਪਾ ਲੈਂਦੇ।
ਓਏ, ਦਸ ਦਿਨ ਕੀ ਨਹੀਂ ਆਖਦਾ।
ਹਾਂ, ਹੋਰ ਇਹ ਪੰਦਰਾਂ ਦੇ ਆ, ਹੋਰ ਪੰਦਰਾਂ ਦੇ ਇਹ।
ਹਾਂ, ਤੇ ਮਨੂ ਕਹੀ ਨਾ।
ਹੋਰ ਮੰਗ ਲਾ ਹੁਣ।
ਮੰਗਲਾ ਸਾਢੇ ਛੇ ਦੇ ਪੈਂਦੇ ਆ, ਪੂਰੇ ਸੱਤ ਦੇ ਪੈਂਦੇ ਨੂੰ ਨਹੀਂ ਹਉ।
ਨਹੀਂ ਜੀ। ਬੋਲ ਕਹਾਂ।
ਮਗਾਹਾਂ ਕੀ ਬੋਲਣਾ, ਤੂੰ ਰੱਸਾ ਫੜਾ ਦੇਂਗਾ। ਸਾਢੇ ਗਿਆਰਾਂ ਦੇ ਪਾਉਣੇ ਆ, ਸਾਢੇ ਸੱਤ ਦੇ ਗਿਆ ਸੀ ਨਾ, ਸਾਢੇ ਸੱਤ ਦੇ।
ਨਹੀਂ ਜੀ। ਨਹੀਂ। ਨਹੀਂ ਜੀ।
ਇਦੋਂ ਤਾਂ ਨਹੀਂ ਚੜਦੇ ਨੂੰ ਨਹੀਂ ਕਿਹਨਾਂ ਰੇਟ ਲਾ ਜਾਣਾ ਪੂਰੇ ਅੱਠ ਦੇ।
ਨਹੀਂ ਜੀ।
ਚਲੋ ਜੀ, ਹੋਰ ਨੂੰ ਦੇ ਦੇ ਬਾਈ ਫਿਰ।
ਠੀਕ ਹੈ ਜੀ।
ਹਾਂ, ਦੇ ਦੇ ਪੈਸੇ ਉਹਦੇ।
ਪੈਸੇ ਫੜ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇੱਕ, ਦੋ, ਤਿੰਨ, ਚਾਰ, ਪੰਜ, ਗਿਆਰਾਂ। ਇੱਕ, ਦੋ, ਤਿੰਨ, ਚਾਰ, ਪੰਜ, ਬਾਰਾਂ। ਸੌ ਵਾਲੇ ਦਾ ਲੈ ਵੀ ਮੁੰਡਿਆ, ਤੇਥੋਂ ਪਹਿਲਾ ਸੌਦਾ ਸ਼ੁਰੂ ਕਰਿਆ, ਖੁਸ਼ ਹੋ ਕੇ ਦਲਾਲੀ ਜਿਹੜੀ ਬਣ ਦੇਣੀ ਤੇ ਇੱਥੋਂ ਸ਼ੁਰੂ ਕਰਿਆ ਤੇਰੀ
ਉਹਨਾਂ ਦੇ ਕੀਤੇ। ਚਲਾ ਬਈ, ਦਿਖਾ ਬਈ।
ਹੋ ਗਿਆ।
ਕਸਮ।
ਇਹ ਕਹਿੰਦਾ ਗਾ?
ਦਲਾਲੀ
ਦਲਾਲੀ ਦੇ ਸੌ ਰੁਪਏ ਫਿਰ ਇਹਨੂੰ ਹੱਕ ਬਣਦਾ ਇਹਦਾ।
ਦੋ ਸੌ
ਸੌ ਧੱਕਾ ਨਹੀਂ, ਧੱਕਾ ਨਹੀਂ।
ਸੌ ਰੁਪਏ ਨਾ ਹੈਗਾ ਯਾਰ ਨੋਣੀ, ਸੌ ਰੁਪਏ ਨਾ ਹੈਗਾ
ਖੜਾ ਰਹਿ, ਖੜਾ ਰਹਿ, ਖੜਾ ਰਹਿ।
ਨੋਣੀ। ਜੇ ਸੌ ਨਹੀਂ ਆਪ ਦਿੰਦਾ ਤਾਂ ਦੱਸ ਦੇ ਮੈਨੂੰ
ਮਾਰੋ ਤੂੰ ਨੀ।
ਚੱਲਦੇ ਨਾ ਚੱਲਦੇ ਬਈ, ਦੋ ਸੌ ਪਾਵਾਂ।
ਫੇਰ। ਬਸ
ਆ ਜਾ ਬਈ, ਆ ਜਾ ਬਾਈ।
ਹੋਰ
ਚਲੋ ਜੀ, ਹੋ ਗਿਆ ਕੰਮ।
ਕੁਛ।
ਮੈਂ ਨਹੀਂ, ਉਹ ਹੈ ਨਹੀਂਗਾ। ਜੇ ਤੈਨੂੰ ਭੁਲੇਖਾ ਦਾ ਕੱਢ ਲੈਨੇ ਆ ਕੋਈ, ਐ ਤਾਂ ਹੈ ਨਹੀਂ ਵੀ ਤਾਂ ਜੇ ਤੈਨੂੰ ਭੁਲੇਖਾ ਦਾ ਕੱਢ ਲੈਨੇ ਆ ਕੋਈ, ਐ ਤਾਂ ਹੈ ਨਹੀਂ ਵੀ।